ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੋ ਅੱਜ ਤੁਸੀਂ ਮਨਰੀਗਾ ਸਕੀਮ ਨੂੰ ਜਿਹੜਾ ਬਦਲ ਕੇ ਉਹਦੀ ਬਿੱਲ ਦੀ ਜਿਹੜੀ ਪਹਿਲੀ ਵਾਈ ਆਤਮਾ ਖਤਮ ਕਰ ਦਿੱਤੀ ਗਈ ਹੈ ਇਹ ਇਹ ਉਹਦੇ ਤੇ ਜਿਹੜਾ ਸਪੈਸ਼ਲ ਸੈਸ਼ਨ ਹੈ ਸਪੀਕਰ ਸਾਹਿਬ ਸਾਰੇ ਗੱਟੂ ਸਪੀਕਰ ਸਾਹਿਬ ਤੁਸੀਂ ਆਪਣੀ ਜਗ੍ਹਾ ਤੇ ਬੈਠੋ ਜੀ ਇਹ ਫਰਸਟ੍ਰੇਸ਼ਨ ਆਪਣੀ ਜਗ੍ਹਾ ਤੇ ਬੈਠੋ ਜੀ ਇਹਨਾਂ ਦੀ ਪਾਰਟੀ ਇਹਨਾਂ ਨੂੰ ਟਾਈਮ ਨਹੀਂ ਦਿੰਦੀ ਇਹਨਾਂ ਦੀ ਪਾਰਟੀ ਬੁਲਾਉਣ ਦੀ ਲਿਸਟੋਂ ਕੱਟ ਦਿੰਦੇ ਨੇ ਅੱਜ ਸਵੇਰੇ ਦੋ ਆਪਸ਼ਨਾਂ ਸੀ ਸਹਿਬਜ਼ਾਦਿਆਂ ਦੀ ਸ਼ਾਹਲਤ ਬੋਲਣ ਦੀ ਦੋ ਆਪਸ਼ਨਾਂ ਸੀ ਉਹਦੇ ਚੋ ਕਿਹਾ ਜੀ ਇੱਕ ਬੋਲੂਗਾ ਕਹਿੰਦੇ ਜੀ ਫਿਰ ਉਹ ਰਾਣਗਰਜੀਤ ਬੋਲੂਗਾ ਇਹਨਾਂ ਦਾ ਨਾਂ ਤਾਂ ਆਪ ਹੀ ਕੱਟਦਾ ਜੀ ਇਹਨਾਂ ਨੇ ਜਦੋਂ ਇਹ ਪਾਜੀ ਆਪਣੀ ਪਾਰਟੀ ਨਾਲ ਗੱਲ ਕਰੋ ਪਹਿਲਾਂ ਐਲੋਪੀ ਰਹੇ ਹੋ ਤੁਸੀਂ ਸਾਡੇ ਵੀ ਵੱਧ ਬੋਲਣ ਕਰਕੇ ਤੁਹਾਡਾ ਇਹੀ ਤਾਂ ਪੰਗਾ ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ ਇਹ ਤਾਂ ਚੱਕਰ ਆ ਤੁਸੀਂ ਚੁਣੇ ਹੋਏ ਬੁਲਾਰੇ ਦਾ ਅਧਕਾਰ ਸਪੀਕਰ ਸਾਹਿਬ ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ ਇਹ ਹਜੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ ਇਹ ਹਜੇ ਖੁਰਾਫਾਤੀਆਂ ਨੂੰ ਕੱਟੋ ਕਾਦੇ ਵਾਸਤੇ ਰੱਖੇ ਹੋਏ ਯਾਰੇ ਮਾਲੀਓ ਮੁੱਖ ਮੰਤਰੀ ਸਾਹਿਬ ਬੈਠੋ ਜੀ ਬੈਠੋ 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 ਇੱਕੋ ਬੰਦਾ ਸਾਰਾ ਗੰਦੀ ਬਸ਼ਰੂਆ ਦੇ ਤਲਾਕ ਪੁੰਦਾ ਕਰਦੀ ਹੈ ਜੋ दलितਾਂ ਦੇ ਗਰੀਬ ਮਜ਼ਦੂਰਾਂ ਦੇ ਕਿਸਾਨਾਂ ਦੇ ਹੱਕਾਂ ਤੇ ਦਾਕਾ ਪੈ ਰਿਆ ਆਪਾਂ ਉਹਦੀ ਗੱਲ ਚੱਲਣ ਦਈਏ ਆਪਾਂ ਉਹਦੀ ਗੱਲ ਚੱਲਣ ਦਈਏ ਮੈਂ ਬੇਨਤੀ ਕਰਦਾ ਵੀ ਸਾਰੀਆਂ ਪਾਰਟੀਆਂ ਨੂੰ ਉਹਨਾਂ ਦੇ ਬਣਦੇ ਟਾਈਮ ਤੋਂ ਵੱਧ ਟਾਈਮ ਦਿੱਤਾ ਗਿਆ ਇੰਡੀਅਨ ਨੈਸ਼ਨਲ ਕਾਂਗਰਸ ਦੇ 16 ਮਿੰਟ ਬਣਦੇ ਸੀ 28 28 0.5229 ਲਗਭਗ 29 ਮਿੰਟ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਦਿੱਤੇ ਗਏ ਹੁਣ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਮਾਨਯੋਗ ਮੈਂਬਰ ਹਰ ਮੁੱਦੇ ਤੇ ਬੋਲੇ ਇਹ ਜ਼ਰੂਰੀ ਨਹੀਂ ਹੈ ਪਲੀਜ਼ ਬੈਠੋ ਜੀ ਜੀ ਬਿਲਕੁਲ ਨਹੀਂ ਤੁਸੀਂ ਮੈਨੂੰ ਸਿਰਫ 1 ਮਿੰਟ ਮੈਨੂੰ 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 ਨੇਮ ਕਰਨਾ ਪਏਗਾ ਤੁਹਾਨੂੰ ਤੁਸੀਂ ਕਿਰਪਾ ਕਰਕੇ ਸਦਨ ਦੀ ਕਾਰਵਾਈ ਚੱਲਣ ਦਿਓ ਤੁਸੀਂ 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 ਸਦਨ ਦੀ ਤੁਸੀਂ ਬੈਠੋ ਤੁਸੀਂ ਮੈਨੂੰ ਡਾਇਰੈਕਟ ਨਹੀਂ ਕਰੋਗੇ ਤੁਸੀਂ ਮੈਨੂੰ ਡਾਇਰੈਕਟਰੀ ਕਰੋਗੇ ਕੋਈ ਵੀ ਕੋਈ ਵੀ ਮਾਣਯੋਗ ਮੈਂਬਰ ਸੈਸ਼ਨ ਇਸ ਸੈਸ਼ਨ ਦੇ ਵਿੱਚ ਚੇਅਰ ਨੂੰ ਆਰਡਰ ਨਹੀਂ ਕਰੇਗਾ ਡਾਇਰੈਕਟ ਨਹੀਂ ਕਰੇਗਾ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠੋ ਮਾਣਯੋਗ ਮੁੱਖ ਮੰਤਰੀ ਸਾਹਿਬ ਬੋਲਣਗੇ ਬਿਸਟਰ ਸਾਹਿਬ ਇੱਧਰ ਆ ਕੇ ਬੋਲੋ ਬੋਕ ਮਾ ਜੀ ਬੈਠੋ ਜੀ ਦੇਖੋ ਜੀ ਤੁਸੀਂ ਬੈਠੋ ਜੀ ਹਰ ਟਾਈਮ ਤੁਹਾਨੂੰ ਮੌਕਾ ਦਿੱਤਾ ਗਿਆ ਪਲੀਜ਼ ਬੈਠੋ ਹਰ ਟਾਈਮ ਹਰ ਟਾਈਮ ਮੌਕਾ ਦਿੱਤਾ ਗਿਆ ਨੋ ਨੋ ਸਰ ਸਾਡੇ ਤੇ ਕਾਰਵਾਈ ਤੁਹਾਡੇ ਹਿਸਾਬ ਨਾਲ ਚੱਲੇਗੀ ਕਾਰਵਾਈ ਮੇਰੇ ਹਿਸਾਬ ਨਾਲ ਚੱਲੇਗੀ ਜੀ ਬਿਲਕੁਲ ਕਾਰਵਾਈ ਤੇ ਹਿਸਾਬ ਨਾਲ ਚੱਲੇਗੀ ਜੀ ਮੈਨੂੰ ਤੁਹਾਨੂੰ ਨੇਮ ਕਰਨਾ ਪਏਗਾ ਮੈਂ ਤੁਸੀਂ ਬੈਠੋ ਇੱਕ ਮਿੰਟ ਬੈਠੋ ਮੈਂ ਬਹੁਤ ਬਹੁਤ ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਨੇਮ ਕਰਦਾ ਨੇਮ ਕਰਦਾ ਇਹ ਨਾਲ ਸਦਨ ਤੋਂ ਬਾਹਰ ਕੱਟਦਾ ਜਾਵੇ ਕੋਈ ਨਹੀਂ ਕੋਈ ਬਲੀ ਨਹੀਂ ਨਹੀਂ ਕਰਾਂਗੇ ਗੱਲ ਆਪਾਂ ਕਰਾਂਗੇ ਕਰਾਂਗੇ ਜੱਲ ਕੱਢੋ ਤੁਸੀਂ ਇਹ ਡਿਸਟਰਬ ਕਰ ਰਹੇ ਹੋ ਸੈਸ਼ਨ ਨੂੰ ਤੁਸੀਂ ਇੰਨਾ ਇੰਨੀ ਦੇਰ ਇੱਕ ਤੁਹਾਨੂੰ ਡਾਕੂ ਕਹਿ ਰਹੇ ਆ ਜੀ ਤੁਹਾਨੂੰ ਡਾਕੂ ਕਹਿ ਰਿਹਾ ਆ ਆ ਤਾਂ ਇਹਨਾਂ ਦੀ ਆ ਇਹਨਾਂ ਦੀ ਹਿਸਟਰੀ ਹੈ ਜੀ ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਆ ਤੁਹਾਨੂੰ ਡਾਕੂ ਕਹਿ ਰਿਹਾ ਸਪੀਕਰ ਨੂੰ ਸ਼ਕਤੀ ਸਾਹਿਬ ਇਹਨਾਂ ਨੂੰ ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ ਪਲੀਜ਼ ਬਾਹਰ ਭੇਜ ਦਿਓ ਚਲ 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 ਉਹਨੂੰ ਕਹੀ ਜਾਂਦਾ ਮੈਂ ਚੱਲ ਜਾਂਦਾ ਤੁਸੀ ਸੈ ਚਲੋ ਚਲੋ ਸ਼ਾਬਾਸ਼ ਲਾਗੀ ਹਾਜ਼ਰੀ ਤੁਹਾਡੀ ਉਹ ਚਲੇ ਜਾਣਾ ਚਲੇ ਜਾਣਾ ਉਹ ਬਈ ਇਹ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ ਪਰ ਵਾਰੀ ਤੋਂ ਆਪਾਂ ਇਹਨਾਂ ਨੂੰ ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ ਅਸੀਂ ਪੁੱਛੋ ਪੁੱਛੋ ਕੀ ਕਾਪੀ ਗੱਲ ਸੁਣ ਲਾਗੇ ਮੈਂ ਨੇਮ ਕਰਕੇ ਠੀਕ ਹੈ ਮੈਂ ਕਾਂਗਰਸ ਆਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ ਦੇ ਖਿਲਾਫ ਆ ਜਾਂ ਨਰੇਗਾ ਦੇ ਹੱਕੀ ਸਾਹਿਬ ਇਹ ਕਾਂਗਰਸ ਨਰੇਗਾ ਦੇ ਮੈਂਬਰ ਰੱਖ ਚ ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇਥੇ ਮੁੱਖ ਮੰਤਰੀ ਨੂੰ ਬੋਲਣੇ ਨਹੀਂ ਦੇਣਾ ਕਿਉਂਕਿ ਜਦੋਂ ਮੈਂ ਬੋਲੂਗਾ ਇਹਨਾਂ ਦੇ ਭੇਟ ਖੁੱਲਣਗੇ ਭੇਟ ਖੁੱਲਣਗੇ ਮੈਂ ਵਾਰਡ ਚ ਇਵਾਰਡ ਨੂੰ ਇਹ ਰੌਲਾ ਪਾਉਂਦੇ ਆ ਮੇਰਾ ਕਰਦਾ ਹੈ ਕਿ ਇਹਨਾਂ ਨੂੰ ਬਾਹਰ ਕਰਦਾ ਕੋਈ ਹੋਰ ਕੋਈ ਤਰਕ ਨਹੀਂ ਕੋਈ ਤੱਤ ਨਹੀਂ ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ ਆ ਗਰੀਬ ਲੋਕਾਂ ਵੱਲੋਂ ਬੋਲਣਾ ਉਹਨੂੰ ਡਿਸਟਰਬ ਕਰਨਾ ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾ ਸ਼ਾਹੀ ਦੀਆਂ ਗੱਲਾਂ ਮੈਂ ਕਰਦਾ ਇਹਨਾਂ ਦੀ ਜੋ ਇਹ ਸੋਚ ਹੈ ਦਲਤਾਂ ਗਰੀਬਾਂ ਪ੍ਰਤੀ ਇਹਨੇ ਪ੍ਰਧਾਨ ਨੇ ਕੀ ਕਿਆ ਸੀ ਤਰਨ ਤਨ ਮੈਂ ਉਹਨਾਂ ਦੀ ਗੱਲਾਂ ਕਰਨੀਆਂ ਫੇਸ ਕਰਕੇ ਇਹ ਹੁਣ ਬਹਾਨਾ ਲੱਗਦੇ ਆ ਆ ਸਾਰੇ ਇਕੱਠੇ ਹੋ ਗਏ ਇਧਰ ਦੀ ਲੰਗ ਜਾਣਗੇ ਹੁਣ ਚਲੋ ਜਾਓ ਫਿਰ ਜੇ ਜਾਣਾ ਤੁਸੀਂ ਸਾਨੂੰ ਬੋਲ ਲੈਣ ਦਿਓ ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ ਥੋੜੇ ਹੱਥ ਥੋੜੇ ਏਜੰਡੇ ਤੇ ਗਰੀਬ ਨਹੀਂ ਹੈਗੇ ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਜਿ ਬਿਠਾਓਗੇ ਜਾਂ ਤੁਸੀਂ ਕਹਿੰਦੇ ਹੋ ਇਹ ਆਹੀ ਕਹਿੰਦੇ ਆ ਜਿਹੜੇ ਖੜੇ ਐ ਇਹ ਕਹਿੰਦੇ ਜੇ ਡਰ ਵੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਤੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ ਇਹ ਇਹਨਾਂ ਦੀ ਸੋਚ ਹੈ ਗਰੀਬਾਂ ਬਰਤੀ ਇਹ ਅੱਜ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ ਹੋਰ ਕੋਈ ਕੰਮ ਨਹੀਂ ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਚ ਲੀਆਂ ਨੇ ਮੈਂ ਮੈਂ ਥੋੜੇ ਵਰਗਾ ਨਹੀਂ ਆਗਾ ਇਹ ਅਸੀਂ ਪੜ ਕੇ ਕੌਨਮੈਂਟਾ ਚ ਆ ਗਏ ਤੇ ਆ ਕੇ ਹੌਨ ਸਰ ਬਾਪੂਆਂ ਦੀਆਂ ਕਮਾਈਆਂ ਤੇ ਬਹਿ ਗਿਆ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਉਹ ਬਾਪੂ ਦਾ ਨਾਮ ਲਈ ਜਾਂਦਾ ਰਹਿੰਦਾ ਮੇਰੇ ਪਿਤਾ ਜੀ ਆਏ ਆ ਉਹ ਸਾਡੇ ਵਾਲੇ ਪਿਤਾ ਜੀ ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤੀਆਂ ਹਾਂ ਹਾਂ ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ ਐਤ ਕਿ ਜਿੰਨੇ ਹੈਗੇ ਆਂ ਅਗਲੀ ਵਾਰ ਉਹਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਰ ਸਾਹਿਬ ਨਾਲ ਤੁਸੀਂ ਚੱਲ ਰਹੇ ਹੋ ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲਿਓ ਇੱਥੇ ਬੈਠੋ ਸਾਹਮਣੇ ਬੈਠੋ ਬੈਠੋ ਇੱਥੇ ਬਹਿ ਕੇ ਸੁਣ ਕੇ ਜਾਓ ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦੇਵੋਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ ਜੋ ਬਾਈਕਾਟ ਕਰੇ ਨਰੇਗਾ ਦੇ ਹੱਕ ਚੋਂ ਜਾਂ ਨਰੇਗਾ ਦੇ ਵਿਰੋਧ ਚੋਂ ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ ਉਹਦੇ ਨਾਲ ਲੜੀ ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ ਤੁਸੀਂ ਇੱਥੇ ਬੈਠੋ ਬਣਾ ਇੱਥੇ ਬੈਠੋ ਦਿੱਲੀ ਚੱਲੀਏ ਉਹ ਦਿੱਲੀਆਂ ਨੂੰ ਕਹੋ ਹਾਂ ਦਿੱਲੀਆ ਚਲੋ ਦਿੱਲੀ ਚੱਲੀਏ ਅਸੀਂ ਤੁਹਾਡੇ ਨਾਲ ਚੱਲਾਂਗੇ ਹਾਂਜੀ ਪਰਕਰ ਜੀ ਤੁਸੀਂ ਇੱਥੇ ਦਾ ਨਾਲ ਬੈਠਦੇ ਨਹੀਂ ਦਿੱਲੀ ਨਾਲ ਕੀ ਚੱਲੋਗੇ ਤੁਸੀਂ ਇੱਥੇ ਦਾ ਨਾਲ ਬੈਠਦੇ ਨਹੀਂ ਸਾਡੇ

ਲੰਬਾ ਸੈਸ਼ਨ ਕਰੋ ਆ ਚਾਰ ਘੰਟੇ ਦੇ ਸੈਸ਼ਨ ਵਿੱਚ ਬੈਠ ਨਹੀਂ ਸਕਦੇ ਇਹ ਸੈਸ਼ਨ ਲੰਬਾ ਕਰੋ ਸੈਸ਼ਨ ਲੰਬਾ ਕਰਕੇ ਕੀ ਕਰੂਗਾ ਚਾਰ ਘੰਟੇ ਦਾ ਸੈਸ਼ਨ ਦਾ ਬੈਠ ਨਹੀਂ ਸਕਦੇ ਇਹ ਬੈਠੋ ਇੱਥੇ ਆਰਾਮ ਨਾਲ ਬੈਠੋ ਤੇ ਤੁਸੀਂ ਵੀ ਇੰਨੀ ਠੀਕ ਆਉਨੇ ਹੋ ਹਾਂ ਬੈਠੋ ਇੱਥੇ ਬਿડાਓ ਇਹਨਾਂ ਨੂੰ ਮੈਂ ਇਹ ਬੈਠੋ ਜੀ ਸਾਰੇ ਮਾੜੇ ਮੈਂਬਰ ਆਪਣੀ ਜਗ੍ਹਾ ਤੇ ਬੈਠਣ ਖੈਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਆ ਮਾਨ ਸਨਮਾਨ ਸਾਹਿਬ ਸੁਖਪਾਲ ਸਿੰਘ ਖੈਰਾ ਨੂੰ ਮਾਨ ਸਨਮਾਨ ਸਾਹਿਬ ਬਾਹਰ ਛੱਡਿਆ ਹੋ ਜੀ ਹੀ ਇਜ਼ ਨੋਟ ਅਲੌਡ ਹੇਅਰ ਲੈ ਲਓ ਜੀ ਨਹੀਂ ਤੁਹਾਡੀ ਮੈਂ ਗੱਲ ਸੁਣੂਗਾ ਤੁਹਾਡੀ ਗੱਲ ਸੁਣਾਗੇ ਬਸ ਕੀ ਕਰਦੇ ਆ ਤੁਹਾਡੀ ਗੱਲ ਸੁਣਾਗੇ ਬਿਲਕੁਲ ਤੁਹਾਡੀ ਮੈਂ ਗੱਲ ਸੁਣਾਗਾ ਹੈਲੋ ਪੀਸਾ ਤੁਹਾਡੀ ਗੱਲ ਸੁਣਾ ਕੇ ਬਿਲਕੁਲ ਤੁਸੀਂ 4 ਘੰਟਿਆਂ ਦਾ ਸੈਸ਼ਨ ਚ ਟਿਕ ਕੇ ਤੁਹਾਨੂੰ 2 ਮਿੰਟ ਗੱਲ ਕਰਨ ਦੇ ਆ 4 ਦਿਨ ਦਾ ਚਲਾਓ ਚਲੋ ਗੱਲ ਕਰਾਂਗੇ ਦੋ ਚਲੋ 60 ਦਿਨ ਦਾ ਚਲਾਓ 4 ਘੰਟਿਆਂ ਵਾਲੇ ਚ ਸਹਾਇਕ ਨਹੀਂ ਦਿੰਦੇ ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ ਉਹ ਮੁੱਦਾ ਬੀਜੇਪੀਆ ਦੇ ਖਿਲਾਫ ਹੈ ਉਹ ਮੁੱਦਾ ਤਾਂ ਸੈਂਟਰ ਸਰਕਾਰ ਦੇ ਖਿਲਾਫ ਹੈ ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ ਤੁਸੀਂ ਰਲੇ ਹੋਏ ਹੋ ਇਹ ਰਲੇ ਹੋਏ ਨੇ ਬੀਜੇਪੀ ਨਾਲ ਰਲੇ ਹੋਏ ਨੇ ਇਹ ਇਹ ਬੀਜੇਪੀ ਨਾਲ ਰਲੇ ਹੋਏ ਨੇ ਇਹ ਬੀਜੇਪੀ ਨਾਲ ਰਲੇ ਹੋਏ ਨੇ ਬਰਨਾਲੇ ਵਾਲਿਓ ਨਵੇਂ ਹਾਂ ਬਸ ਆਹੀ ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ

ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ ਕੋਈ ਕਹਿੰਦਾ ਇੰਨੇ ਦੀ ਖਰੀਦ ਲਈ ਆ ਇਹਨਾਂ ਦੇ ਆਹ ਕਾਂਗਰਸ ਹੈ ਜੀ ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ 4 ਘੰਟੇ ਦੇ ਤਾਂ ਬੈਠਿਆ ਨਹੀਂ ਜਾਂਦਾ 4 ਘੰਟੇ ਅੱਛਾ ਆਪਦੀਆਂ ਗੱਲਾਂ ਸੁਣਾ ਕੇ ਤੁਹਾਡੀ ਗੱਲ ਸੁਣਾਗੇ ਅਸੀਂ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ ਚੇਅਰ ਦਾ ਮ ਫੈਸਲਾ ਮੰਨਣ ਨੂੰ ਤਿਆਰ ਨਹੀਂ साहिबा साहब सारे मान मेंबर मैंबर तो अपनी भी अपनी जगह सारा बोलते तो हो तुम जाओ ना सा, सारे, हाँ, बै, सारे, सारे बैठो कोई फायदा नहीं सीएम साहब एक मिनट तुम तो बैठ बैठो फिर एक मिनट बैठो जी बैठो सीएम साहब चलो फिर जाओ जा जाओ जा बैठो क्यों बैठिए सीएम साहब कौन मैं केयर केयर रेस करो हु आर यू कहने हो तुम हु आर यू भाई पता नहीं लगया भाई च लगया हु आई एम भाई केयर करो केयर रेस करो बीच नहीं पता लगया ਹੈ ਸਦਨ ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਇਹਦਾ ਪ੍ਰਸ਼ਨੋਚ ਨਹੀਂ ਪਤਾ ਲੱਗਿਆ ਸਦਨ ਨੂੰ ਚੱਲਣ ਦਿਓ ਕੇ ਰੋਡਾ ਖੜੋ ਹੂ ਆਰ ਯੂ ਸਦਨ ਆ ਬੈਠੋ ਜੀਮ ਸਾਹਿਬ ਬੈਠੋ ਮੈਨੂੰ ਨਾ ਰੱਖਣ ਦਿੰਦੇ ਤੇ ਗੱਲ ਹੀ ਤੇਰੀ ਸਵੇਰ ਬਾਜਾ ਜੀ ਬੈਠੋ ਤੁਹਾਡੀਆਂ ਗੱਲਾਂ ਚੱਲਦੀ ਮੈਂ ਸਾਰੇ ਬਾਰੇ ਮੈਂਬਰ ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਆਪਣੀ ਜਗ੍ਹਾ ਤੇ ਬੈਠਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਕਿਰਪਾ ਕਰਕੇ ਬੈਠਣ ਬੈਠੋ ਕੋਈ ਕੋਈ ਹੈ ਬਾਲੂ ਪੈ ਛੋੜਦਾ ਤੁਹਾਡੀ ਮੈਂ ਤੁਹਾਡੀ ਗੱਲ ਵੀ ਸੁਣਾ ਲੇ ਬਿਲਕੁਲ ਤੁਹਾਡੀ ਗੱਲ ਸੁਣਾ ਲੇ ਹਾਏ ਕੁਰਸੀ ਮੈਂ ਤੁਹਾਡੀ ਗੱਲ ਸੁਣੂਗਾ ਬੈਠੋ ਆਪਦੀ ਜਗ੍ਹਾ ਤੇ ਬੈਠੋ ਮੈਂ ਸੁਣੂਗਾ ਤੁਹਾਡੀ ਗੱਲ ਬਿਲਕੁਲ ਮੈਂ ਹੁਣੇ ਸੁਣੂਗਾ ਹੁਣੇ ਸੁਣੋ ਬੈਠੋ ਬੈਠੋ ਹੁਣੇ ਹੁਣੇ ਲਓ ਹੁਣੇ ਲਓ ਬੈਠੋ ਤੁਸੀਂ ਬੈਠੋ ਸੀਐਮ ਸਾਹਿਬ ਇੱਕ ਮਿੰਟ ਦੀ ਇਹਨਾਂ ਦੀ ਸੁਣ ਲੀਏ ਬੈਠੋ ਹਾਂ ਬਾਜਵਾ ਜੀ ਤੁਸੀਂ ਦੱਸੋ ਕੀ ਕਹਿਣਾ ਚਾਹਣੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਹ ਸਪੀਕਰ ਸਾਹਿਬ ਪਹਿਲੇ ਹੀ 2 ਮਿੰਟ ਦੇ ਦੇ ਦਿੰਦੇ ਕੀ ਮਾਰਦਾ ਸੀ ਮੈਂ